ਸਾਰਿਆਂ ਲਈ ਮੈਂ ਹੁਣੀ ਸਾਡੇ ਮੁੱਖ ਮੰਤਰੀ, ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੇ, ਸੈਣੀ ਸਾਹਿਬ ਨਾਲ ਮੈਂ ਹੁਣੀ ਗੱਲ ਕੀਤੀ ਆ ਵੀ ਉਹ ਜਿਹੜਾ ਰਾਹ ਹੈ, ਕਿਉਂਕਿ ਉਹ ਕੰਧ ਆ ਜਿਹੜੀ ਉਹ ਥੋੜੀ ਹਰਿਆਣੇ ਵਾਲੇ ਪਾਸੇ ਆ ਜਿਹੜੀ ਵੀ ਆ, ਉਹਨੂੰ ਮੈਂ ਬੇਨਤੀ ਕੀਤੀ ਆ ਵੀ ਜਲਦੀ ਤੋਂ ਜਲਦੀ ਉਹ ਦੀਵਾਰ ਨੂੰ ਉਹਨੂੰ ਹਟਾਇਆ ਜਾਵੇ ਤੇ ਜਦੋਂ ਧਰਨਾ ਖਤਮ ਹੋ ਗਿਆ ਕੋਈ ਗੱਲ ਨਹੀਂ, ਤੇ ਪੰਜਾਬੀਆਂ ਨੂੰ ਉਹ ਰਾਹ ਸੌਖਾ ਹੋਵੇ। ਤੇ ਕਿਉਂਕਿ ਉਹ ਦੋ ਤੋਂ ਤਿੰਨ ਦਿਨ ਲੱਗਣਗੇ ਉਹਨੂੰ, ਜੋ ਮੈਂ ਹੁਣੇ ਗੱਲ ਕੀਤੀ ਆ, ਦੋ ਤੋਂ ਤਿੰਨ ਦਿਨ ਲੱਗਣਗੇ ਉਹਨੂੰ ਹਟਾਉਣ ਲਈ, ਤੇ ਉਹ ਰਾਹ ਹੈ ਜਿਹੜਾ ਉਹ ਸਾਰੇ ਹੀ Punjab ਦੇ ਲਈ, Punjab ਦੇ ਲੋਕਾਂ ਲਈ, ਸਭ ਲਈ, ਉਹ ਹਰਿਆਣੇ ਵੱਲੋਂ, ਸਰਕਾਰ ਵੱਲੋਂ ਮੈਂ ਇਹ ਜ਼ਰੂਰ ਸਭ ਨੂੰ ਕਹਿਣਾ ਚਾਹੁੰਦਾ ਵੀ ਉਹ ਤਿੰਨ ਦਿਨਾਂ ਦੇ ਅੰਦਰ ਅੰਦਰ ਰਾਹ ਜਿਹੜਾ ਉਹ ਖੁੱਲ ਜਾਏ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।